ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੌਂਡੀਅਰ, ਬਹੁਤ ਸੋਹਣਾ ਟਰੈਕਟਰ ਹੈ ਜੌਂਡੀਅਰ 5310। ਤੇ ਟਰੈਕਟਰ ਦੀ ਆਵਾਜ਼ ਦੇਖੋ ਤੁਸੀਂ ਪਹਿਲਾਂ ਤਾਂ, ਟਰੈਕਟਰ ਦੀ ਆਵਾਜ਼ ਦੇਖੋ, ਐਂ ਚੱਲਦਾ ਸਾਇਲੈਂਟ ਪੂਰਾ ਹੈ ਨਾ, ਸੁੱਤਾ ਪਿਆ ਚੱਲਦਾ। ਅਗਲਾ ਹੁੰਦਾ ਜਿਵੇਂ ਸੁੱਤਾ ਪਿਆ ਚੱਲਦਾ ਉਵੇਂ ਚੱਲਦਾ। 5310 ਪੂਰਾ ਘੈਂਟ ਟਰੈਕਟਰ ਆ, ਪੂਰਾ ਸੋਹਣਾ ਟਰੈਕਟਰ ਆ। ਤੇ ਬੰਦ ਕਰ ਦਈਏ ਪਹਿਲਾਂ ਆਪਾਂ, ਬੰਦ ਕਰ ਦਈਏ। ਤੇ ਬਾਈ ਕਹਿੰਦਾ ਨਵੀਂ ਬੈਟਰੀ ਧਰਾਈ ਹੈ। ਕਿਹੜੀ ਕੰਪਨੀ ਦੀ ਬੈਟਰੀ?
ਸਾਈਡ ਦੀ ਅਮਰਾਉਣ ਦੀ ਹੈ।
ਅਮਰਾਉਣ ਦੀ ਨਵੀਂ ਬੈਟਰੀ ਧਰਾਈ ਆ ਬਾਈ ਇਹਦਾ, ਤੇ ਬਿੱਲ ਦੇਵਾਂਗੇ ਬੈਟਰੀ ਦਾ। ਤੇ ਬਹੁਤ ਸੋਹਣਾ ਟਰੈਕਟਰ ਹੈ ਯਾਰ, ਦੇਖੋ ਕਰਾਂ ਪੂਰਾ ਘੈਂਟ ਟਰੈਕਟਰ, ਚਾਰੇ ਟਾਇਰ ਗੁੱਡੀਅਰ ਦੇ ਆ। ਟਾਇਰ ਕਿੰਨੇ ਕਾ ਜਗਜੀਤ?
90 ਪੈਸੇ ਟਾਇਰ ਹੋਣਗੇ।
ਹੈਗੇ ਆ ਹਨਾ, 85 90 ਪੈਸੇ ਹੈਗੇ ਆ।
ਹਾਂ, 85 90 ਪੈਸੇ।
ਮੂਹਰਲੇ ਤਾਂ ਜਮਾ ਪੂਰੇ ਘੈਂਟ ਹੀ ਆ ਦੇਖਾ, ਤੇ ਆਹ ਟਾਇਰ ਵੀ ਪੂਰੇ ਘੈਂਟ ਆ ਦੇਖੋ। ਪੂਰਾ ਸੋਹਣਾ ਟਰੈਕਟਰ ਹੈ। ਮਗਰਾੜਾ ਮਗਰੂੜਾ ਸਾਰਾ ਤੁਹਾਨੂੰ ਦਿਖਾਉਂਦੇ ਆ ਸਾਰਾ ਜਮਾ ਨਾ, ਕਿਸੇ ਪਾਸੇ ਟਰੈਕਟਰ ਦਾ ਇਹ ਨਹੀਂ ਹੈਗਾ ਵੀ ਜਰ ਜੁਰ ਲੱਗੀ ਹੋਵੇ। ਪੂਰਾ ਸੋਹਣਾ ਟਰੈਕਟਰ ਆ, ਚਾਰੇ ਟਾਇਰ ਗੁੱਡੀਅਰ ਦੇ ਆ, ਘੈਂਟ ਗੱਲਬਾਤ ਆ ਯਾਰ। ਮਗਰਾੜਾ ਮਗਰੂੜਾ ਵਿੱਚ ਦੇਖਦੇ ਹੋ, ਐ ਸੋਹਣਾ ਟਰੈਕਟਰ ਪਿਆ, ਐ ਨਹੀਂ ਹੈਗਾ ਵੀ ਟਰੈਕਟਰ ਕਿਤੋਂ ਗਲਿਆ ਗੁਲਿਆ ਹੋਵੇ। ਪੂਰਾ ਸੋਹਣਾ ਟਰੈਕਟਰ ਹੈ, ਡਿੱਕ ਡੁੱਕ ਲੱਗਿਆ ਹੋਇਆ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ। ਚਾਰ ਚੁਫੇਰੇ ਦਿਖਾਉਂਦੇ ਆ ਤੁਹਾਨੂੰ। ਤੇ ਜ਼ਿਮੀਂਦਾਰਾ ਟਰੈਕਟਰ ਆ ਇਹ, ਕੋਈ ਐ ਨਹੀਂ ਹੈਗਾ ਵੀ ਵਪਾਰ ਲੈਣ ਚ ਹੈ। ਜੇ ਵਪਾਰੀ ਕੋਲੇ ਹੁੰਦਾ ਇਹ ਟਰੈਕਟਰ ਤਾਂ ਉਹ ਤਾਂ ਭਰਾ ਮੇਰੋ ਸਾਰੀਆਂ ਬੱਤੀਆਂ ਬੁੱਤੀਆਂ, ਜਿਵੇਂ ਆ ਟੁੱਟੀ ਪਈ ਆ ਬੱਤੀ, ਐ ਨਹੀਂ ਛੱਡਦਾ ਸੀ ਉਹ। ਉਹ ਤਾਂ ਬੱਤੀਆਂ ਬੁੱਤੀਆਂ ਲਾ ਕੇ ਐ ਬਣਾਉਣ ਦਾ ਜਮਾ, ਕਿਸੇ ਪਾਸੇ ਨਾ ਕਮੀ ਨਹੀਂ ਛੱਡਦਾ ਸੀਗਾ। ਤੇ ਟਰੈਕਟਰ ਦੇਖੋ ਯਾਰ, ਸਾਰਾ ਸਾਫ਼ ਦੇਖੋ ਕਿੰਨਾ ਐ ਸੋਹਣਾ ਟਰੈਕਟਰ ਪਿਆ। ਇੰਜਨ ਕੰਨੀਆਂ ਦੇਖੋ, ਐ ਜਮਾ ਸੋਹਣਾ ਟਰੈਕਟਰ ਪਿਆ ਜਮਾ, ਕਿਸੇ ਪਾਸੇ ਮੱਖੀ ਦਾ ਦਾਗ ਨਹੀਂ ਟਰੈਕਟਰ ਦੇ। ਤੇ ਬਾਕੀ ਆਹ ਦੇਖੋ ਤੁਸੀਂ, ਲੈਮੀਨੇਸ਼ਨ ਵਗੈਰਾ ਕਰ ਰੱਖਿਆ ਬਾਈ ਨੇ ਹਿੱਸੇ ਹੁੱਸੇ ਦੇ। ਤੇ ਮੂਹਰੇ ਮਗਰੈੜ ਮਗਰੂੜ ਲੱਗੇ ਹੋਏ ਆ, ਦੇਖੋ ਮਗਰੈੜ ਲੱਗਿਆ, ਪੂਰਾ ਸੋਹਣਾ ਟਰੈਕਟਰ ਆ। ਮੀਟਰਾਂ ਮੂਟਰਾਂ ਦੇਖੋ, ਐ ਨਹੀਂ ਹੈਗਾ ਵੀ ਕਈ ਵਾਰੀ ਨਾ ਆਹ ਜਿਹੜਾ ਆਹ ਚੀਜ਼ ਹੁੰਦੀ ਆ ਇਹ ਟੁੱਟੀ ਪਈ ਹੁੰਦੀ ਆ ਬਾਲਾਂ ਦੇ। ਤੇ ਆਹ ਦੇਖੋ ਜਮਾ ਕਿਸੇ ਪਾਸੇ ਝਰੀਟ ਵੀ ਨਹੀਂ ਲੱਗੀ, ਪੂਰਾ ਸਾਫ਼ ਟਰੈਕਟਰ ਆ, ਪੂਰਾ ਸੋਹਣਾ ਟਰੈਕਟਰ ਆ, ਦੇਖੋ ਦੇਖ ਫਿਰ ਪੂਰਾ ਸੋਹਣਾ ਯਾਰ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਆ। ਕਿਸੇ ਪਾਸੇ ਟਰੈਕਟਰ ਦੇ ਕਲਮ ਨਹੀਂ ਲੱਗੀ, ਸਾਰਾ ਓਰੀਜਨਲ ਆ ਟਰੈਕਟਰ। ਬੈਂਪਰ ਬੁੰਪਰ ਲੱਗਿਆ ਹੋਇਆ, ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਬਾਈ ਨੇ। ਤੇ ਆ ਮੁੰਡਾ ਕਹਿੰਦਾ ਹੁਣ 37 30 ਲਿਆਉਣਾ, ਖੜੇ ਪੈ ਗਿਆ ਤੇ ਕਹਿੰਦਾ ਇਹ ਸੇਲ ਕਰਨਾ ਹੁਣ ਆਪਾਂ। ਤੇ ਆ ਜਗਜੀਤ ਇੱਧਰ ਆ ਕਰਾਂ। ਹੋਰ ਜਗਜੀਤ ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ।
ਓਕੇ ਜਮਾ?
ਜਮਾ ਓਕੇ ਜੀ।
ਤੇ ਇਹ 5310 ਕਿਹੜਾ ਮਾਡਲ ਹੈ?
20 ਮਾਡਲ ਹੈ।
20 ਮਾਡਲ ਹੈ ਇਹ। ਤੇ ਆਹ ਜਿਹੜਾ ਡਿੱਕ ਲੱਗਿਆ ਵਿੱਚ ਹੀ ਦੇਵਾਂਗੇ?
ਵਿੱਚ ਹੀ ਦੇ ਦਾਂਗੇ, ਆਪਾਂ ਕੀ ਲਾਉਣਾ ਇਹਦਾ।
ਕਈ ਵਾਰੀ ਅਗਲਾ ਹੁੰਦਾ ਯਾਰ ਵੀ ਜਦੋਂ ਆਇਆ ਨਾ ਕੋਈ ਬੰਦਾ ਆ ਜੇ।
ਨਾ ਨਾ, ਵਿੱਚ ਹੀ ਜਾਣ। ਕੁਛ ਨਹੀਂ ਲਾਉਂਦੇ ਆਪਾਂ ਇਹਦਾ ਲਾਈਟ ਵੀ ਨਹੀਂ ਲਾਉਂਦੇ ਇਹਦੀ।
ਠੀਕ ਹੈ, ਕੋਈ ਇਹ ਮੰਨ ਕੇ ਚੱਲ, ਇੱਕ ਮੰਨ ਕੇ ਚੱਲ ਲਾਈਟ ਵੀ ਨਹੀਂ ਲਾਉਣੀ ਇਹਦੀ ਹਨਾ।
ਨਾ ਜੀ ਨਾ।
ਤੇ ਕਈ ਵਾਰੀ ਅਗਲਾ ਹੁੰਦਾ ਯਾਰ ਮੈਂ ਤਾਂ ਡਿੱਕ ਲਾਹੂੰ ਐਂ ਕਰੂੰਗਾ ਕਿ ਨਹੀਂ, ਜਦੋਂ ਬੰਦਾ ਦੇਖਣ ਆ ਜਾ ਨਾ ਉਦੋਂ ਐਂ ਹੋ ਜਾਂਦਾ।
ਨਾ, ਕੁਛ ਵੀ ਨਹੀਂ, ਸਭ ਕੁਛ।
ਲਓ ਵੀ ਭਰਾ ਮੇਰੇ ਵਿੱਚ ਹੀ ਡਿੱਕਾ ਚੱਲਦਾ ਤੇ ਬਾਈ ਕਹਿੰਦਾ ਕੁਛ ਨਹੀਂ ਲਾਉਣਾ ਆਪਾਂ ਇਹ ਤੋਂ।
ਬਈ 19,000 ਦੀ ਪੇਟੀ ਲਵਾਈ ਸੀਗੀ।
ਤੇ ਅੱਛਾ, ਠੀਕ ਆ।
ਵਿੱਚ ਹੀ ਜਾਊਗੀ।
ਤੇ ਬਾਈ ਕਹਿੰਦਾ ਐਵੇਂ ਚ ਕਰੀ ਵਿੱਚੇ ਹੀ ਦੇ ਦਾਂਗੇ। ਆਹ ਦੇਖੋ, ਟੂਲ ਟਾਲ ਸਾਰਾ ਕੁਝ ਲੱਗਿਆ ਪਿਆ ਉੱਤੇ ਹੀ। ਤੇ 20 ਮਾਡਲ ਆ ਇਹ। ਤੇ ਇੰਜਨ ਗੇਅਰ ਦਾ
ਜਮਾ ਓਕੇ ਹੈ ਜਮਾ, ਹਾਂ ਜਮਾ ਓਕੇ।
ਜਮਾ।
10 ਕਿੱਲੇ ਦੀ ਬਾਈ ਹੈ, ਉਹ ਕੀ ਹੁੰਦਾ, ਇਹਦਾ ਸ਼ੌਂਕ ਸੀ ਬਸ ਲਿਆਏ।
ਹਾਂ, ਹੋਣਾ ਕੀ ਹੈ। ਹਾਂ, ਬੀਂਬੜ ਟਰੈਕਟਰ ਇਹਨੂੰ ਹੋਣਾ ਕੀ ਹੈ।
ਹਾਂ,
ਟਾਇਰ ਕੇ 16 ਵਾਲੇ ਦੇ ਹਨਾ, 16 ਵਾਲੇ ਟਾਇਰ ਆ ਵੀਰ ਮੇਰੇ।
16 ਵਾਲੇ ਟਾਇਰ ਜੀ, 16 ਵਾਲੇ।
ਤੇ ਬਹੁਤ ਸੋਹਣਾ ਟਰੈਕਟਰ ਆ। ਬਾਈ ਕਹਿੰਦਾ ਭਾਵੇਂ ਵਾਹ ਕੇ ਚਲਾ ਕੇ ਲੈ ਜਾਓ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੇ ਪੂਰਾ ਸੋਹਣਾ ਟਰੈਕਟਰ ਹੈ। ਤੇ ਡਿਮਾਂਡ ਡਮੂੰਡ ਆ। ਇਹ ਸੱਚ ਪੰਜਾਬ ਨੰਬਰ ਹੈ ਕਿ ਹਰਿਆਣਾ?
ਪੰਜਾਬ ਨੰਬਰ, ਪੰਜਾਬ ਨੰਬਰ ਆਪਾਂ NOC ਆਪਦੇ ਨਾਂ ਕਰਾਉਣੀ ਦੇ ਰੱਖੀ, ਆ ਜੂਗੀ, ਮੇਰੇ ਨਾਂ ਹੋ ਜੂਗਾ ਇਹ, ਪੰਜਾਬ ਨੰਬਰ ਲੱਗ ਜੂਗਾ ਇਹਦੇ।
ਪੰਜਾਬ ਨੰਬਰ ਹੈ। ਠੀਕ ਆ। ਅੱਛਾ ਅੱਛਾ, ਠੀਕ ਹੈ। ਜੇ ਕੋਈ ਉਦੋਂ ਪਹਿਲਾਂ ਆ ਜੇ ਤਾਂ ਤੇਰੇ, ਪਰ ਉਹ ਤਾਂ ਡਾਕੂਮੈਂਟ ਲੱਗ ਹੀ ਗਿਆ ਹੋਣਾ ਨਾ।
ਹਾਂ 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 ਹਾਂ
ਤੇ ਬਾਕੀ ਭਰਾ ਮੇਰੇ ਬਾਈ ਕਹਿੰਦਾ NOC ਕਢਾ ਕੇ ਦੇ ਦਾਂਗੇ, ਜੇ ਕਿਸੇ ਭਰਾ ਨੇ ਹਰਿਆਣੇ 'ਚ ਨਾਂ ਕਰਾਉਣਾ ਜਾਂ ਕਿਤੇ ਵੀ ਕਰਾਉਣਾ, ਤੇ ਇਹਦੀ NOC ਆ ਜੂਗੀ ਹਨਾ, ਕਿਤੇ ਮਰਜ਼ੀ ਨਾਂ ਕਰਾ ਲਿਓ, ਕੋਈ ਚੱਕਰ ਨਹੀਂ ਉਹ।
ਹਾਂ, NOC ਆ ਜੂਗੀ।
ਤੇ ਡਿਮਾਂਡ ਫਿਰ ਕਿੰਨੀ ਹੈ ਇਹਦੀ?
680 80,000।
6 ਲੱਖ 80 ਹਜ਼ਾਰ, 5310। ਮਸ਼ੀਨ ਮਸ਼ੂਨ ਤੇ ਤਾਂ ਧੂੜਾਂ ਪੱਟ ਦਿੰਦਾ ਹਨਾ।
ਮਸ਼ੀਨ ਤੇ ਤਾਂ ਆਪਾਂ ਚੜਾਈ ਨਹੀਂ ਹੈ।
ਨਹੀਂ, ਉਹ ਗੱਲ ਕਰਦਾ ਕਿਤੇ ਲਾ ਦੇ ਇਹਨੂੰ।
ਹਾਂ, ਕਾਸੇ ਦੀ ਲਾਈ ਚਲੇ, ਇਹਨੂੰ ਕੀ ਪਰਵਾਹ।
ਇਹ ਇੱਕ ਅੱਜ ਕੱਲ੍ਹ ਜੌਂਡੀਅਰ ਬੜਾ ਲੈਂਦੇ ਨਾ ਮਸ਼ੀਨਾਂ ਵਾਲੇ, ਉਹਦਾ ਕੀ ਫਰਕ ਹੈ ਇਹ ਕਿ ਇਹਦੀ ਪੀਡੀਓ ਪੂਡੀਓ ਦਾ ਫਰਕ ਹੁੰਦਾ ਕੋਈ?
ਬਸ ਕੋਈ ਕਮੈਂਡ ਵਾਲਿਆਂ ਨੂੰ ਪਤਾ।
ਪੀਡੀਓ ਬਾਹਲੀ ਚੰਗੀ ਹੈ ਇਹਦੀ ਹਨਾ, ਫੇਰ ਹੀ ਅਗਲਾ ਇੱਕ ਬੈਕ ਬੂਕ ਬਾਹਲੀ ਜਾਂਦੇ।
ਹਾਂ ਹਾਂ ਹਾਂ, ਬੈਕ ਵੱਧ ਇਹਨਾਂ ਦੀ, 3 ਸਪੀਡ ਆ ਨਾ।
ਹਾਂ, 3 ਸਪੀਡ ਆ। ਠੀਕ ਆ। ਤੇ ਆਪਣਾ ਨੰਬਰ ਬੋਲ ਦੇ ਇੱਕ।
9463075343, 9463075343।
ਦੁਬਾਰਾ ਇੱਕ ਵਾਰੀ ਹੋਰ ਬੋਲ ਦੇ। ਠੀਕ ਆ। ਆਹ ਬਾਈ ਦਾ ਭਰਾ ਮੇਰਾ ਨੰਬਰ ਹੈ, ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ ਤੇ ਬਾਈ ਨੂੰ ਫੋਨ ਲਾ ਲਿਓ। ਪੂਰਾ ਘੈਂਟ ਟਰੈਕਟਰ ਆ, ਕੋਈ ਵਪਾਰ ਲੈਣ ਚ ਹੈ ਨਹੀਂ ਇਹ।
ਐ ਪਿਆ ਯਾਰ ਆਪਾਂ ਐ ਸ਼ੋਰੂਮ ਟਰੈਕਟਰ ਐ ਲੱਗਦਾ ਜਿਵੇਂ,
ਹਾਂ ਹਾਂ, ਜਮਾ ਨਾ ਮੂੰਹ ਦੀਂਦਾ ਉਹ ਦੇਖ ਤੇਰਾ ਬੀਦੀ, ਉਹ ਦੇਖ ਹੈਂ।
ਹਾਂ ਵਿੱਚ ਦੀ ਕਹਿੰਦਾ ਸ਼ੋਰੂਮ ਟਰੈਕਟਰ ਹੈ।
ਹਾਂ, ਵਿੱਚ ਦੀ ਮੂੰਹ ਦੀਂਦਾ ਸੋਹ ਦੇ। ਤੇ ਬਾਕੀ ਕੋਈ ਇਹ ਵਪਾਰ ਲੈਣ ਚ ਹੈ ਨਹੀਂਗਾ। ਜੇ ਵਪਾਰ ਲੈਣ ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੁੰਦਾ ਤਾਂ ਬੈਂਪਰ ਬਾਈ ਐਂ ਛੱਡਦਾ ਨਹੀਂ ਸੀਗਾ ਉਹ। ਆ ਸਾਰਾ ਨਾ ਪੇਂਟ ਕਰਾਉਂਦੇ ਉਹ ਹੈਂ।
ਹੂੰ।
ਤੇ ਕੋਈ ਵਪਾਰ ਲੈਣ ਚ ਹੈ ਨਹੀਂਗਾ, ਭਾਵੇਂ ਆਪਣੇ ਪਿੰਡ ਮਿਰਜ਼ਿਆਂ ਨੇ ਆ ਕੇ ਪੁੱਛ ਲਿਓ। ਤੇ ਬਾਈ ਦਾ ਘਰੂ ਟਰੈਕਟਰ ਆ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰ ਦਿਓ। ਤੇ ਬਾਕੀ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਤੇ ਕੋਈ ਲਕੀਰ ਨਹੀਂ ਹੈਗੀ, 5-7 ਹਜ਼ਾਰ ਦਾ ਇੱਧਰ ਉੱਧਰ ਹੋ ਜੂਗਾ। ਤੇ ਓਕੇ ਭਰਾ, ਧੰਨਵਾਦ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ।